ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਇੱਕ ਅਖਬਾਰ ਦੀ ਕਟਿੰਗ ਜਿਹੜੀ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਡੇ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਦਾ ਇੱਕ ਬਿਆਨ ਹੈ ਕਿ ਜਿਸ ਤਰ੍ਹਾਂ ਆਈਪੀਐਸ, ਆਈਏਐਸ ਜਾਂ ਹੋਰ ਜਿਹੜੇ ਮਤਲਬ ਰਿਸਪੈਕਟਡ ਅਹੁਦਿਆਂ ਤੇ ਬੈਠੇ ਨੇ, ਜਿਸ ਤਰ੍ਹਾਂ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈ ਉਹ ਟੈਸਟ ਦੇ ਆਧਾਰ ਤੇ ਹੁੰਦੀ ਹੈ, ਉਸੇ ਤਰ੍ਹਾਂ ਹੀ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਜੱਜਸ ਨੇ ਉਹਨਾਂ ਦਾ ਵੀ ਜਿਹੜਾ ਪ੍ਰੋਸੀਜਰ ਹੈ, ਉਹਨਾਂ ਦੀ ਸਿਲੈਕਸ਼ਨ ਜਿਹੜੀ ਹੈ ਉਹ ਟੈਸਟ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਇਸ ਪੂਰੀ ਗੱਲਬਾਤ ਨੂੰ ਲੈ ਕੇ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਐਡਵੋਕੇਟ ਸੁਖਚਰਨ ਸਿੰਘ ਜੀ, ਜੋ ਮੇਰੇ ਨਾਲ ਮੋਹਾਲੀ ਚੰਡੀਗੜ੍ਹ ਤੋਂ ਇਸ ਸਮੇਂ ਮੇਰੇ ਨਾਲ ਨੇ। ਉਹਨਾਂ ਨਾਲ ਇਸ ਪੂਰੇ ਵਿਸ਼ੇ ਨੂੰ ਲੈ ਕੇ ਕਰਦੇ ਹਾਂ ਗੱਲਬਾਤ, ਕਿਉਂਕਿ ਇਹਨਾਂ ਤੋਂ ਪਹਿਲਾਂ ਜਿਹੜੇ ਸਾਡੇ ਸਾਬਕਾ ਰਾਸ਼ਟਰਪਤੀ ਸ਼੍ਰੀ ਗੋਬਿੰਦ ਕੋਵਿੰਦ ਜੀ, ਉਹਨਾਂ ਦਾ ਵੀ ਇੱਕ ਬਿਆਨ ਆਇਆ ਹੈ। ਇਹਨਾਂ ਸਾਰੇ ਬਿਆਨਾਂ ਨੂੰ ਲੈ ਕੇ ਅਸੀਂ ਚਾਹੁੰਦੇ ਸੀ ਵੀ ਇਹ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਵੇ। ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਐਡਵੋਕੇਟ ਸੁਖਚਰਨ ਸਿੰਘ ਜੀ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੋਮਾ ਸਾਹਿਬ।
ਸਰ, ਇਸ ਸਮੇਂ ਤੁਹਾਨੂੰ ਪੂਰੀ ਦੁਨੀਆ ਵੇਖ ਰਹੀ ਹੈ, ਤੁਹਾਡੀ ਗੱਲਬਾਤ ਨੂੰ ਸੁਣ ਰਹੀ ਹੈ। POSU-NAMA ਚੈਨਲ 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਸਰ।
ਇਹ ਬਹੁਤ ਵਧੀਆ ਤੁਸੀਂ ਅੱਛਾ ਮੁੱਦਾ ਲਿਆ ਕਿ ਜਿਹੜਾ President of India Missus Draupadi Murmu ਨੇ ਇਹ ਮੁੱਦਾ ਚੁੱਕਿਆ ਕਿ ਜੇਕਰ ਆਈਏਐਸ ਹੋ ਸਕਦੇ ਆ, ਪੀਸੀਐਸ ਹੋ ਸਕਦੇ ਆ ਜਾਂ ਐਮਬੀਬੀਐਸ ਡਾਕਟਰ ਬਣ ਸਕਦੇ ਆ, ਤਾਂ ਤਾਂ ਇਸੇ ਤਰ੍ਹਾਂ ਇਸੇ ਤਰਜ਼ ਤੇ ਨੈਸ਼ਨਲ ਜੁਡੀਸ਼ੀਅਲ ਕਮਿਸ਼ਨ ਦੇ ਅੰਡਰ ਬਾਕੀ ਜਿਹੜੇ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਜੱਜਾਂ ਦੀ ਵੀ ਨਿਯੁਕਤੀ ਉਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ।
ਜੀ।
ਇਹਦੇ ਵਿੱਚ ਜਿਹੜੀ ਉੱਨੀ ਸੌ ਛਿਹੱਤਰ ਦੇ ਵਿੱਚ ਬਿਆਲੀਵੀਂ ਅਮੈਂਡਮੈਂਟ ਦੇ ਅਧੀਨ ਨੈਸ਼ਨਲ ਜੁਡੀਸ਼ੀਅਲ ਕਮਿਸ਼ਨ ਬਣਾਇਆ ਗਿਆ ਸੀ, ਪਰ ਉਹ ਹਾਲੀ ਉਸ ਨੂੰ ਟਾਲਿਆ ਜਾ ਰਿਹਾ ਹੈ, ਜਿਸ ਜਿਸ ਕਰਕੇ ਜਿਹੜੇ ਹੈਗੇ ਐਸਸੀ, ਐਸਟੀ ਜਾਂ ਜਿਹੜੇ ਓਬੀਸੀ ਦੇ ਜਿਹੜੇ ਕਾਫੀ ਜੱਜਸ ਨੇ, ਉਹਨਾਂ ਨੂੰ ਉਹਦਾ ਯਾਨੀ ਕਿ ਮਾੜਾ ਅਸਰ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਿੱਛੇ ਜਿਹੇ ਇਹਨਾਂ ਨੇ ਹਾਈ ਕੋਰਟ ਦੇ ਵਾਸਤੇ ਤੇ ਸੁਪਰੀਮ ਕੋਰਟ ਦੇ ਵਾਸਤੇ ਉਹਨਾਂ ਨੇ ਰਿਕਮੈਂਡੇਸ਼ਨ ਐਲੀਵੇਸ਼ਨ ਕੀਤੀ ਸੀ, ਪਰ ਉਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਰਾਏ ਸੀ, ਉਹ ਇੱਕ ਸਾਲ ਦੇ ਲਗਭਗ ਉਹ ਐਲੀਜੀਬਲ ਰਹੇ ਤੇ ਇਸ ਤਰ੍ਹਾਂ ਹੀ ਮੈਡਮ ਇੱਕ ਹੋਰ ਨੇ ਜਿਹੜੇ ਸੈਸ਼ਨ ਜੱਜ ਐਲੀਜੀਬਲ ਸੀ, ਉਹਨਾਂ ਦਾ ਨਾਮ ਰਿਕਮੈਂਡ ਕਰਨ ਤੋਂ ਬਿਨਾਂ ਹੀ ਹੋਰ ਜਿਹੜੇ ਆਪਣਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦਾ ਨਾਂ ਐਲੀਵੇਸ਼ਨ ਵਾਸਤੇ ਭੇਜਿਆ ਗਿਆ ਤੇ ਐਸਸੀ ਤੇ ਐਸਟੀ ਨੂੰ ਇਗਨੋਰ ਕੀਤਾ ਗਿਆ।
ਜੀ। ਕਿੰਨੇ ਕਾਰਨ ਕੀ ਹੈ ਸਰ, ਕਿਉਂ ਇਗਨੋਰ ਕੀਤਾ ਜਾ ਰਿਹਾ, ਜਦ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਉਹਨਾਂ ਕੋਲ ਤਜਰਬਾ ਹੈ, ਸਾਰਾ ਕੁਝ ਹੈ, ਲੇਕਿਨ ਇਗਨੋਰ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸਰ?
ਹੋਣਾ ਨਹੀਂ ਚਾਹੀਦਾ। ਦੇਖੋ, ਜਿੱਥੇ ਜਿਹੜੀ ਸਬਆਰਡੀਨੇਟ ਜੁਡੀਸ਼ਰੀ ਹੈ, ਜਿਹਦੇ ਵਿੱਚ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਨੇ ਜਾਂ ਐਡੀਸ਼ਨਲ ਸੈਸ਼ਨ ਜੱਜਾਂ ਦੀ ਸਿਲੈਕਸ਼ਨ ਹੁੰਦੀ ਹੈ, ਉਹਨਾਂ ਦੇ ਤਾਂ ਇੱਕ ਟੈਸਟ ਲੈ ਕੇ ਉਹਨਾਂ ਦਾ ਪਹਿਲਾਂ ਪ੍ਰੀਲਿਮਿਨਰੀ ਟੈਸਟ ਹੁੰਦਾ, ਫਿਰ ਉਸ ਤੋਂ ਬਾਅਦ ਫਾਈਨਲ ਟੈਸਟ ਹੁੰਦਾ, ਫਿਰ ਉਸ ਤੋਂ ਬਾਅਦ ਇੰਟਰਵਿਊ ਹੁੰਦੀ ਹੈ। ਇਸ ਤਰ੍ਹਾਂ ਦੀ ਉਹਨਾਂ ਦੀ ਸਿਲੈਕਸ਼ਨ ਕੀਤੀ ਜਾਂਦੀ ਹੈ ਤੇ ਬਲਕਿ ਉਹਨਾਂ ਨੂੰ ਜ਼ਿਆਦਾ ਤਜਰਬਾ ਹੁੰਦਾ ਹੈ। ਜਦੋਂ ਕਿ ਜਿਹੜੇ ਹਾਈ ਕੋਰਟ ਦੇ ਜੱਜਸ ਤੇ ਸੁਪਰੀਮ ਕੋਰਟ ਦੇ ਜੱਜਸ ਨੂੰ ਐਡਵੋਕੇਟਸ ਦੇ ਵਿੱਚੋਂ ਹੀ ਲਿਆ ਜਾਂਦਾ ਹੈ, ਤੇ ਜਿਨ੍ਹਾਂ ਦੀ ਜਿਹੜੇ ਕਿ ਜੇਕਰ ਅਸੀਂ ਦੇਖਿਆ ਜਾਵੇ, ਜੇ ਉਹਨਾਂ ਜਿਨ੍ਹਾਂ ਦੀ ਐਲੀਵੇਸ਼ਨ ਕੀਤੀ ਗਈ ਹੈ, ਜੇ ਉਹ ਟੈਸਟ ਐਡੀਸ਼ਨਲ ਸੈਸ਼ਨ ਜੱਜ ਦਾ ਉਹਨਾਂ ਨੂੰ ਪਾ ਦਿੱਤਾ ਜਾਵੇ ਤਾਂ ਉਹਨਾਂ ਵਿੱਚੋਂ ਬਹੁਤ ਘੱਟ ਜਿਹੜੇ ਐਡਵੋਕੇਟ ਨੇ ਉਹ ਕੁਆਲੀਫਾਈ ਕਰ ਪਾਉਣਗੇ।
ਹੂੰ ਕਲੀਅਰ ਕਰ ਸਕਣਗੇ, ਹੂੰ
ਜਦੋਂ ਕਿ ਸਾਡੇ ਜਿਹੜੇ ਰਿਜ਼ਰਵੇਸ਼ਨ ਦੇ ਆਧਾਰ ਤੇ ਸਾਡੇ ਬੰਦੇ ਪੀਸੀਐਸ ਵੀ ਕੁਆਲੀਫਾਈ ਕਰਦੇ ਆ, ਆਈਏਐਸ ਵੀ ਕੁਆਲੀਫਾਈ ਕਰਦੇ ਆ। ਬਲਕਿ ਮੈਂ ਤਾਂ ਇਹ ਦੇਖਿਆ ਕਿ ਪੰਜਾਬ ਯੂਨੀਵਰਸਿਟੀ ਤੇ ਹੋਰ ਯੂਨੀਵਰਸਿਟੀ ਦੇ ਵਿੱਚ ਸਾਡਾ ਜਿਹੜਾ ਅਮੰਗ ਦੀ ਐਸਸੀਜ਼ ਹੈ ਉਹ ਜ਼ਿਆਦਾ ਕੰਪੀਟੀਸ਼ਨ ਹੈ। ਇਹਨਾਂ ਨੂੰ ਰਿਜ਼ਰਵੇਸ਼ਨ ਦਾ ਬਲਕਿ ਜਿਹੜਾ ਫਾਇਦਾ ਹੈ ਉਹ ਜ਼ਿਆਦਾ ਕਰਕੇ ਜਨਰਲ ਕੈਟੇਗਰੀ 'ਚ ਹੁੰਦਾ, ਤੇ ਜਿਹੜਾ ਕੰਪੀਟੀਸ਼ਨ ਹੈ among the S C and S T ਉਹ ਜ਼ਿਆਦਾ ਹਾਰਡ ਹੈ ਬਲਕਿ, ਤੇ ਉਹਨਾਂ ਦੀ ਜਿਹੜੀ ਜਨਰਲ ਮੈਰਿਟ ਦੇ ਵਿੱਚ ਵੀ ਉਹਨਾਂ ਉਹ ਜ਼ਿਆਦਾ ਨੰਬਰ ਲੈਣੇ ਪੈਂਦੇ ਆ, ਤੇ ਉਹ ਜਿਹੜੇ ਜਨਰਲ ਦੇ ਬੰਦੇ ਨੇ ਉਹਨਾਂ ਤੋਂ ਵੀ ਜ਼ਿਆਦਾ ਉਹ ਰਿਜ਼ਰਵੇਸ਼ਨ ਦੇ ਵਿੱਚ ਆਉਂਦੇ ਨੇ।
ਹੂੰ
ਤੇ ਕਈ ਵਾਰੀ ਉਹਨਾਂ ਦੀਆਂ ਜਿਹੜੀਆਂ ਸੀਟਾਂ ਨੇ ਬਜਾਏ ਰਿਜ਼ਰਵ ਦੇ ਉਹਨਾਂ ਨੂੰ ਜਨਰਲ ਚ ਕੰਸੀਡਰ ਕਰਨਾ ਬਣਦਾ, ਤੇ ਪਰ ਉਹਨਾਂ ਨੂੰ ਫਿਰ ਵੀ ਐਸਸੀ ਚ ਕੰਸੀਡਰ ਕੀਤਾ ਜਾਂਦਾ ਹੈ।
ਸੁਖਚਰਨ ਜੀ, ਇੱਕ ਮੇਰਾ ਸਵਾਲ ਹੈ ਕਿ ਅੱਜ ਤੱਕ ਹਾਈ ਕੋਰਟ ਔਰ ਸੁਪਰੀਮ ਕੋਰਟ ਦੇ ਵਿੱਚ ਰਿਜ਼ਰਵ ਕੈਟਾਗਰੀ ਦੇ ਨਾਲ ਕੋਈ ਬਤੌਰ ਜੱਜ ਦੇ ਉੱਪਰ ਆਪਣੀਆਂ ਸੇਵਾਵਾਂ ਕਿਸੇ ਨੇ ਦਿੱਤੀਆਂ ਆ, ਜਾਂ ਅਜੇ ਤੱਕ ਕੋਈ ਵੀ ਐਸਸੀ ਕੈਟਾਗਰੀ ਦੇ ਨਾਲ ਰਿਲੇਟਡ ਜਾਂ ਓਬੀਸੀ ਕੈਟਾਗਰੀ ਦੇ ਨਾਲ ਰਿਲੇਟਡ ਕੋਈ ਵੀ ਸ਼ਖਸੀਅਤ ਇਸ ਮੰਜ਼ਿਲ ਤੱਕ ਨਹੀਂ ਪਹੁੰਚੀ ਸਰ?
ਸੁਪਰੀਮ ਕੋਰਟ ਦੇ ਵਿੱਚ ਜਸਟਿਸ ਰਾਮਾ ਸਵਾਮੀ ਸੀ, ਉਹਨਾਂ ਨੂੰ ਤੁਹਾਨੂੰ ਪਤਾ ਵੀ ਕੀ ਉਹਨਾਂ ਦਾ ਹਾਲ ਹੋਇਆ ਸੀ। ਇਸ ਤਰ੍ਹਾਂ ਹੀ ਹਾਈ ਕੋਰਟ ਦੇ ਵਿੱਚ ਵੀ ਕਾਫੀ ਜੱਜਸ ਦੀ ਕੋਰਟ ਕਦੇ ਕਦੇ ਸਿਲੈਕਸ਼ਨ ਹੁੰਦੀ ਹੈ, ਕਦੇ ਕਿੰਨੇ ਸਾਲਾਂ ਬਾਅਦ।
ਜੀ।
ਉਹ ਉਹ ਜਸਟਿਸ ਨਿਰਮਲ ਸਿੰਘ ਦੀ ਹੋਈ ਸੀ, ਜਸਟਿਸ ਮੰਗੜ ਦੀ ਹੋਈ ਸੀ, ਜਸਟਿਸ ਜੋਰਾ ਸਿੰਘ ਦੀ ਹੋਈ ਸੀ। ਉਹ ਕਦੇ ਕਦਾਈ ਹੁੰਦੀ ਹੈ ਜਦੋਂ ਵੀ ਜ਼ਿਆਦਾ ਕਿਤੇ ਪ੍ਰੈਸ਼ਰ ਬਣਦਾ ਹੈ ਆਪਣਾ ਰਿਜ਼ਰਵੇਸ਼ਨ ਵਾਲੇ ਪ੍ਰੈਸ਼ਰ ਗਰੁੱਪ ਦਾ, ਤਾਂ ਉਹਨਾਂ ਨੂੰ ਕਿਤੇ ਇਹਨਾਂ ਵਾਸਤੇ ਰੱਖਣਾ ਪੈਂਦਾ। ਇਸ ਲਈ ਪਿੱਛੇ ਜੇ ਇੱਕ ਜਨ ਆਪਣਾ ਜਸਟਿਸ ਜਾਰਜ ਮਸੀਹ ਦੀ ਵੀ ਕੀਤੀ ਗਈ ਸੀ ਬਾਤੀ ਕ੍ਰਿਸਚੀਅਨਟੀ, ਉਹਨਾਂ ਨੂੰ ਕਰਨਾ ਪਿਆ ਸੀ ਇਸ ਤੇ।
ਜੀ।
ਪਰ ਦੇਖਿਆ ਜਾਂਦਾ ਹੈ ਕਿ ਇਹਨਾਂ ਨਾਲ ਜ਼ਿਆਦਾ ਕਰਕੇ ਵਧੀਕੀ ਕੀਤੀ ਜਾਂਦੀ ਹੈ, ਤੇ ਜਿਹੜੇ ਸੈਸ਼ਨ ਜੱਜ ਇਸ ਵਾਸਤੇ ਕੁਆਲੀਫਾਈਡ ਹੁੰਦੇ ਨੇ ਤੇ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ।
ਅੱਛਾ ਸੁਖਚਰਨ ਸਿੰਘ ਜੀ, ਇੱਕ ਸਵਾਲ ਹੋਰ ਹੈ ਕਿ ਮੈਡਮ ਦ੍ਰੋਪਦੀ ਮੁਰਮੂ ਜਿਹੜੇ ਆਪਣੇ ਦੇਸ਼ ਦੇ ਰਾਸ਼ਟਰਪਤੀ ਨੇ, ਉਹਨਾਂ ਦੀ ਜਿਹੜੀ ਇਹ ਮਤਲਬ ਸਟੇਟਮੈਂਟ ਆਈ ਹੈ, ਇਹਦਾ ਕਿੰਨਾ ਕੁ ਜ਼ਿਆਦਾ ਪ੍ਰਭਾਵ ਜਿਹੜਾ ਹੈ ਉਹ ਮਤਲਬ ਸਰਕਾਰਾਂ ਦੇ ਉੱਪਰ ਪਏਗਾ ਜਾਂ ਇਸ ਪ੍ਰੋਸੀਜਰ ਨੂੰ ਸਿਲੈਕਟ ਕਰਨ ਵਾਲਿਆਂ ਦੇ ਉੱਪਰ ਪਏਗਾ? ਇੱਕ ਮਾਨਯੋਗ ਦੇਸ਼ ਦੇ ਰਾਸ਼ਟਰਪਤੀ ਮੈਡਮ ਨੇ ਜਦੋਂ ਇਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਹੈ ਤੇ ਨੈਚੁਰਲੀ ਕੁਝ ਨਾ ਕੁਝ ਜ਼ਰੂਰ ਹੋਣ ਵਾਲਾ ਹੈ, ਇਹਦਾ ਮਤਲਬ ਭਵਿੱਖ ਦੇ ਵਿੱਚ। ਕੀ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸਰ?
ਇਸ ਦੇ ਬਾਰੇ ਜਿਹੜੇ ਫਾਰਮਰ ਜਿਹੜੇ ਪ੍ਰੈਜ਼ੀਡੈਂਟ ਆਫ ਇੰਡੀਆ ਮਿਸਟਰ ਕੋਵਿੰਦ ਨੇ, ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਸੀ ਤੇ ਹੁਣ ਮੈਡਮ ਦ੍ਰੋਪਦੀ ਮੁਰਮੂ ਜੀ ਨੇ ਜਿਹੜੀ ਇਹ ਸਟੇਟਮੈਂਟ ਦਿੱਤੀ ਹੈ, ਇਹ ਬੜੀ ਸਲਾਹੁਣਯੋਗ ਹੈ, ਜਿਹਦੇ ਕਰਕੇ ਇਹ ਜਿਹੜੇ ਜਿਹੜੇ ਹੈਡ ਆਫ ਦੀ ਜਿੰਨੇ ਵੀ, ਜਿਸ ਤਰ੍ਹਾਂ head of the army staff ਹੈ, head of the air wing ਹੈ, head of the naval wing ਹੈ, ਉਹ ਸਾਰਿਆਂ ਦੀ ਜਿਹੜੀ ਸਿਲੈਕਸ਼ਨ ਦਾ ਜਿਹੜਾ ਹੈਗਾ ਜਿੰਮਾ ਹੈ, ਉਹ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਹੀ ਹੁੰਦਾ।
ਜੀ।
ਉਹ ਵੀ ਕਿਸੇ ਜੱਜਸ ਦੀ ਸਿਲੈਕਸ਼ਨ ਹੁੰਦੀ ਹੈ ਤਾਂ ਉਹਦੇ ਬਾਰੇ ਜਿਹੜਾ ਸਿਲੈਕਸ਼ਨ ਦਾ ਵਾਰੰਟ ਹੈ, ਉਹ ਵੀ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਕੋਲੋਂ ਹੀ ਜਾਰੀ ਕੀਤਾ ਜਾਂਦਾ ਹੈ। ਜੇਕਰ ਉਹ ਚਾਹਣ ਤਾਂ ਇਸ ਦੇ ਵਿੱਚ ਬਹੁਤ ਵੱਡਾ ਇੱਕ ਸਲਾਹੁਣਯੋਗ ਕਦਮ ਹੋਏਗਾ ਤੇ ਜੇਕਰ ਇਸ ਦੇ ਬਾਰੇ ਚ ਸੋਚਿਆ ਜਾਂਦਾ ਤੇ ਸਰਕਾਰ ਇਹਦੇ ਬਾਰੇ ਆਪਣੀ ਅੱਖ ਖੋਲ੍ਹਦੀ ਹੈ।
ਨਹੀਂ, ਮੈਨੂੰ ਇੱਕ ਗੱਲ ਕਲੀਅਰ ਕਰੋ ਵੀ ਸਰਕਾਰ ਕੋ ਜਿਹੜੀ ਲਿਸਟ ਜਾਂਦੀ ਹੈ, ਕਿ ਉਹ ਸਰ ਆਪਣੇ ਰਾਸ਼ਟਰਪਤੀ ਮੈਡਮ ਕੋ ਜਿਹੜੀ ਸਿਲੈਕਸ਼ਨ ਵਾਸਤੇ ਲਿਸਟ ਜਾਂਦੀ ਹੈ, ਕੀ ਉਹ ਲਿਸਟ ਸਰਕਾਰ ਵੱਲੋਂ ਭੇਜੀ ਜਾਂਦੀ ਹੈ ਜਾਂ ਖੁਦ ਮਤਲਬ ਜਿਹੜੇ ਤਜਰਬੇਕਾਰ ਨੇ, ਜਿਨ੍ਹਾਂ ਦਾ ਤਜਰਬਾ ਐਕਸਪੀਰੀਅੰਸ ਹੈ, ਉਹਨਾਂ ਦੀ ਸਿਲੈਕਟ ਉਹਨਾਂ ਦੀ ਲਿਸਟ ਜਿਹੜੀ ਹੈ ਉਹ ਰਾਸ਼ਟਰਪਤੀ ਖੁਦ ਸਿਲੈਕਟ ਕਰਦੇ ਨੇ ਸਰ?
ਉਹਦੇ ਉਹਦੇ ਵਿੱਚ ਜਿਹੜੇ ਹੈਗੇ ਨੇ ਚੀਫ ਜਸਟਿਸ ਤੇ ਜਿਹੜੇ ਚੀਫ ਮਿਨਿਸਟਰਸ ਤੇ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਵਿੱਚ Ministry of Home Affairs and Justice ਦੇ ਵਿੱਚ ਇਹ ਜਿਹੜੀ ਕਮੇਟੀ ਹੈ, ਉਹ ਸਾਰੀ ਸਿਲੈਕਸ਼ਨ ਕਰਦੀ ਹੈ। ਸਿਲੈਕਸ਼ਨ ਕਮੇਟੀ ਇਹ ਸਾਰਾ ਨਿਰਧਾਰਤ ਕਰਦੀ ਹੈ। ਤੇ ਜਦੋਂ ਕਿ ਇਹ ਜਿਹੜਾ ਇੱਕ ਨੈਸ਼ਨਲ ਜੁਡੀਸ਼ੀਅਲ ਕਮਿਸ਼ਨ ਦੇ ਬਾਰੇ ਚ ਜੇਕਰ ਪੇਪਰ ਹੋਣ ਤਾਂ ਉਹਦੇ ਵਿੱਚ ਜੇਕਰ ਕੰਪਲੀਟ ਕਰਕੇ ਆਉਣ ਤਾਂ ਬਾਕੀ ਹਾਈ ਕੋਰਟ ਦੇ ਜੱਜਸ ਵੀ ਉਸੇ ਤਰ੍ਹਾਂ ਹੀ ਲੱਗਣ ਜਿਸ ਤਰ੍ਹਾਂ ਆਈਏਐਸ ਲੱਗਦੇ ਨੇ ਜਾਂ ਆਈਐਫਐਸ ਲੱਗਦੇ ਨੇ ਜਾਂ ਹੋਰ ਜਿਹੜੇ ਹਾਇਰ ਪੋਸਟ ਤੇ ਆਪਣਾ ਸਿਲੈਕਸ਼ਨ ਹੁੰਦੀ ਹੈ।
ਜੀ, ਲੇਕਿਨ ਇਸ ਖਬਰ ਦੇ ਨਾਲ ਕੁਝ ਹਿਲਜੁਲ ਤਾਂ ਜ਼ਰੂਰ ਹੋਈ ਹੈ ਐਡਵੋਕੇਟ ਸਾਹਿਬ।
ਹਾਂਜੀ ਹਾਂਜੀ। ਪਿੱਛੇ
ਕਿੰਨੀ ਕਿੰਨਾ ਕੁ ਪੋਜ਼ਿਟਿਵ ਲਈਏ ਇਸ ਸਟੇਟਮੈਂਟ ਨੂੰ ਸਰ, ਕਿ ਭਵਿੱਖ ਵਿੱਚ ਹੋਰ ਸਟੇਟਮੈਂਟਸ ਆਉਣੀਆਂ ਚਾਹੀਦੀਆਂ ਤਾਂ ਕਿ ਪ੍ਰੈਸ਼ਰ ਬਣੇ ਔਰ ਇਹਨਾਂ ਨੂੰ ਕੁਝ ਅਜਿਹਾ ਕਰਨ ਲਈ ਮਜਬੂਰ ਹੋਣਾ ਪਵੇ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਨੇ, ਖਾਸ ਕਰਕੇ ਜਦੋਂ ਦੇਸ਼ ਦੇ ਰਾਸ਼ਟਰਪਤੀ ਨੇ ਅਜਿਹੀ ਸਟੇਟਮੈਂਟ ਦੇਤੀ ਤਾਂ ਪਿੱਛੇ ਕੀ ਰਹਿ ਗਿਆ ਸਰ?
ਹਾਂਜੀ, ਬਿਲਕੁਲ। ਦੇਖੋ, ਜੇ ਜੇ ਅਸੀਂ ਪੰਜਾਬ ਵਿਧਾਨ ਸਭਾ 'ਚ ਦੇਖੀਏ ਤਾਂ ਉਹਦੇ ਚੌਂਤੀ ਜਿਹੜੇ ਐਮਐਲਏ ਨੇ ਉਹ ਰਿਜ਼ਰਵ ਕੈਟੇਗਰੀ ਦੇ ਨੇ ਤੇ ਉਹਨਾਂ ਨੂੰ ਇਸ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ।
ਜੀ,
ਇਸ ਤਰ੍ਹਾਂ ਹੀ ਜਿਹੜੇ ਪੰਜ ਸੌ ਛਿਆਲੀ ਮੈਂਬਰ ਪਾਰਲੀਮੈਂਟ ਨੇ, ਉਹ ਜਿਹੜੀ ਦਰਜਾ ਬਦਰਜਾ ਜਿਹੜੇ ਹੈਗੇ ਆ ਰਿਜ਼ਰਵ ਕੈਟੇਗਰੀ ਤੇ ਬੈਕਵਰਡ ਕਲਾਸ ਦੇ ਕੈਟੇਗਰੀ ਦੇ ਐਮਪੀ ਜਾਂਦੇ ਨੇ ਜਾਂ ਮਹਿਲਾ ਐਮਪੀ ਜਾਂਦੇ ਨੇ, ਉਹਨਾਂ ਨੂੰ ਇਸ ਜਿਹੜੀ ਸਟੇਟਮੈਂਟ ਆ ਉਹ ਉਹਦਾ ਯਾਨੀ ਕਿ ਤਾਈਦ ਕਰਨੀ ਚਾਹੀਦੀ ਹੈ ਤੇ ਇਸ ਨੂੰ ਸੈਕਿੰਡ ਕਰਨਾ ਚਾਹੀਦਾ ਹੈ ਤੇ ਉੱਤੇ ਰਿਕਮੈਂਡੇਸ਼ਨ ਕਰਾਉਣੀ ਚਾਹੀਦੀ।
ਬਿਲਕੁਲ, ਸੋ ਸੁਖਚਰਨ ਸਿੰਘ ਜੀ, ਤੁਸੀਂ ਬਤੌਰ ਐਡਵੋਕੇਟ ਆਪਣੀਆਂ ਸੇਵਾਵਾਂ ਹਾਈ ਕੋਰਟ ਦੇ ਵਿੱਚ ਦੇ ਰਹੇ ਹੋ ਔਰ ਇਸ ਖਬਰ ਨੂੰ ਲੈ ਕੇ ਕੀ ਕਿਸ ਤਰ੍ਹਾਂ ਦੀ ਉੱਥੇ ਚਰਚਾ ਇਹਨਾਂ ਦਿਨਾਂ ਵਿੱਚ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਸਰ?
ਇੱਕ ਪਿੱਛੇ ਜੇ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਸੀ ਕਰੀਮੀ ਲੇਅਰ ਤੇ ਕਰੀਮੀ ਲੇਅਰ ਦੇ ਵਿੱਚ ਕਿਹਾ ਸੀ ਵੀ ਜਿਹੜੇ ਰਿਜ਼ਰਵ ਦੇ ਬੰਦੇ ਨੇ ਉਹਨਾਂ ਨੂੰ ਕਰੀਮੀ ਲੇਅਰ ਵਾਲਿਆਂ ਨੂੰ ਇਸ ਦੇ ਵਿੱਚੋਂ ਕੱਢ ਦੇਣਾ ਚਾਹੀਦਾ, ਰਿਜ਼ਰਵੇਸ਼ਨ ਨਹੀਂ ਮਿਲਣੀ ਚਾਹੀਦੀ।
ਜੀ, ਹੂੰ ਜੀ।
ਅਸਲੀਅਤ ਇਹ ਹੈ ਕਿ ਜਿਹੜੀ ਕਰੀਮੀ ਲੇਅਰ ਹੈ ਉਹ ਸਿਰਫ ਬੈਕਵਰਡ ਕਲਾਸ ਕੈਟੇਗਰੀ ਵਾਸਤੇ ਇੱਕ ਰੱਖੀ ਗਈ ਸੀ, ਜਿਹਦਾ ਕਿ ਆਰਥਿਕ ਆਧਾਰ ਹੈ, ਇਕਨੋਮਿਕਲੀ ਬੇਸ ਹੈ।
ਹੂੰ
ਜਦੋਂ ਕਿ ਰਿਜ਼ਰਵੇਸ਼ਨ ਫਾਰ ਐਸਸੀਜ਼ ਹੈ ਉਹ ਉਹਦਾ ਸੋਸ਼ਲ ਬੇਸ ਹੈ, ਸਮਾਜਿਕ ਆਧਾਰ ਹੈ ਜੋ ਕਿ ਸਦੀਆਂ ਤੋਂ ਲੈ ਕੇ ਜਿਹੜਾ ਇਹਨਾਂ ਨਾਲ ਅਤਿਆਚਾਰ ਹੁੰਦਾ ਆ ਰਿਹਾ, ਤੇ ਉਸ ਨੂੰ ਦੂਰ ਕਰਨ ਲਈ ਉੱਨੀ ਸੌ ਸੰਤਾਲੀ ਦੇ ਵਿੱਚ ਬਲਕਿ ਇੱਕ ਡਿਮਾਂਡ ਚੱਲੀ ਸੀ ਕਿ ਇੱਕ ਛੂਤ ਸਥਾਨ ਜਾਂ ਇੱਕ ਸੈਪਰੇਟ ਲੈਂਡ ਵਾਸਤੇ ਉਦੋਂ ਡਿਮਾਂਡ ਉੱਠੀ ਸੀ, ਤੇ ਪੂਨਾ ਪੈਕਟ ਦੇ ਵਿੱਚ ਇਹਨਾਂ ਨੇ ਫਿਰ ਕਿਹਾ ਸੀ ਕਿ ਜਿੰਨੀ ਵੀ ਤੁਹਾਡੀ ਪਾਪੂਲੇਸ਼ਨ ਹੈ ਉਹਦੇ accordingly reservation will be given to you.
ਜੀ, ਹੂੰ
ਹੁਣ ਪੰਜਾਬ ਦੇ ਵਿੱਚ ਬੱਤੀ ਤੋਂ ਚੌਂਤੀ ਪਰਸੈਂਟ ਪਾਪੂਲੇਸ਼ਨ ਹੈਗੀ ਐਸਸੀ ਦੀ ਹੈਗੀ ਰਿਜ਼ਰਵੇਸ਼ਨ ਹੈ ਉਹ ਸਿਰਫ ਪੱਚੀ ਪਰਸੈਂਟ ਹੈ।
ਜੀ, ਹੂੰ
ਪਰਸੈਂਟ ਦੇ ਵਿੱਚੋਂ ਵੀ ਜਿਹੜੀ ਰਿਜ਼ਰਵੇਸ਼ਨ ਦਾ ਫਾਇਦਾ ਸਿਰਫ ਜਨਰਲ ਕੈਟੇਗਰੀ ਨੂੰ ਹੁੰਦਾ ਹੈ, ਉਹ ਪੂਰੀ ਨਹੀਂ ਦਿੱਤੀ ਜਾਂਦੀ।
ਜੀ,
ਅੱਜ ਕੱਲ੍ਹ ਤਾਂ ਇਹਨਾਂ ਨੇ ਉਸ ਤੋਂ ਵੀ ਉਹਨੂੰ ਡਾਊਨਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਇਕਨੋਮਿਕਲੀ ਵੀਕਰ ਸੈਕਸ਼ਨ ਵਾਸਤੇ ਦਸ ਪਰਸੈਂਟ, ਲੇਡੀਜ਼ ਵਾਸਤੇ ਤੇਤੀ ਪਰਸੈਂਟ ਇਹਨਾਂ ਨੇ ਕਰਤੀ ਹੈ, ਡਿਸੇਬਲਡ ਵਾਸਤੇ ਚਾਰ ਪਰਸੈਂਟ ਕਰਤੀ ਹੈ, ਬੀਸੀਜ਼ ਵਾਸਤੇ ਸਾਢੇ ਬਾਰਾਂ ਪਰਸੈਂਟ ਕਰਤੀ ਹੈ, ਇਸ ਤਰ੍ਹਾਂ ਸਪੋਰਟਸ ਪਰਸਨ ਵਾਸਤੇ ਹੈ ਤੇ ਐਕਸ ਸਰਵਿਸਮੈਨ ਵਾਸਤੇ ਹੈ, ਫਰੀਡਮ ਫਾਈਟਰਸ ਵਾਸਤੇ ਹੈ। ਸੋ ਉਸ ਨੂੰ ਇਹਨਾਂ ਨੇ ਮਾਈਲਡ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਸ ਨੂੰ ਕਿਸੇ ਤਰ੍ਹਾਂ ਅਸੀਂ ਕਿਵੇਂ ਖਤਮ ਕੀਤੀ ਹੈ। ਜਿਹੜੀ ਇਕਨੋਮਿਕਲੀ ਵੀਕਰ ਸੈਕਸ਼ਨ ਹੈ ਉਹ ਉਹਦੇ ਵਿੱਚ ਵੀ ਇਹ ਜਿਹੜੀ ਕਿ ਰਿਜ਼ਰਵੇਸ਼ਨ ਦੇ ਵਿੱਚ ਇੱਕ ਅੜਿੱਕਾ ਅੜਾਉਣ ਵਾਸਤੇ ਇਹ ਸਾਰੀਆਂ ਵਿਧੀਆਂ ਅਪਣਾਈਆਂ ਜਾ ਰਹੀਆਂ ਨੇ।
ਸੁਖਚਰਨ ਸਿੰਘ ਜੀ, ਇੱਕ ਲਾਸਟ ਪ੍ਰਸ਼ਨ ਹੈ ਕਿ ਸਪੋਜ਼ ਇਸ ਤੇ ਇਸ ਸਟੇਟਮੈਂਟ ਨੂੰ ਲੈ ਕੇ ਇਸ ਤੇ ਵਰਕ ਸ਼ੁਰੂ ਹੋ ਗਿਆ ਹੈ, ਕਿੰਨਾ ਕੁ ਭਰੋਸਾ ਹੈ ਜੇਕਰ ਐਸਸੀ ਕੋਈ ਮਤਲਬ ਇਸ ਲੈਵਲ ਤੱਕ ਪਹੁੰਚਦਾ ਬਤੌਰ ਸੁਪਰੀਮ ਕੋਰਟ, ਹਾਈ ਕੋਰਟ ਦੇ ਉਸ ਦਾਇਰੇ ਤੱਕ, ਕਿੰਨਾ ਕੁ ਭਰੋਸਾ ਹੈ ਕਿ ਉੱਥੇ ਜਾ ਕੇ ਇਹ ਲੋਕ ਸਰਕਾਰ ਦੇ ਹੱਥ ਪੁਤਲੀ ਨਹੀਂ ਬਣਨਗੇ ਸਰ?
ਦੇਖੋ, ਜਦੋਂ ਵੀ ਕੋਈ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਜੱਜ ਹੁੰਦਾ, ਉਹ ਅਕੋਰਡਿੰਗ ਟੂ ਲਾਅ ਹੀ ਕੋਈ ਚੀਜ਼, ਕੋਈ ਕੇਸ ਨੂੰ ਡਿਸਾਈਡ ਕਰ ਸਕਦਾ ਹੈ।
ਜੀ।
ਇਹ ਨਹੀਂ ਦੇਖਦਾ ਕਿ ਜਿਹੜਾ ਅੱਗੇ ਜਿਸ ਦੇ ਬਾਰੇ ਚ ਉਹ ਫੈਸਲਾ ਕਰ ਰਿਹਾ ਕਿ ਉਹ ਕਿਸ ਕੈਟਾਗਰੀ ਨਾਲ ਸੰਬੰਧਿਤ ਹੈ।
ਹੂੰ
ਉਸ ਨੇ ਤਾਂ ਨਿਆਂ ਦੇਖਣਾ ਹੈ ਕਿ ਨਿਆਂ ਉਹਦੇ ਵਿੱਚ ਸੱਚ ਸੱਚ ਕੀ ਹੈ, ਸੱਚ ਨੂੰ ਸੱਚ ਕਰਨਾ, ਕਿਉਂਕਿ ਜਿਹੜੀ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਉਹ ਕਹਿੰਦੇ ਵੀ ਜਿਹੜੀ ਤੱਕੜੀ ਹੈ ਉਹਦੇ ਉੱਤੇ
ਪੱਟੀ ਬੰਨ੍ਹ ਦਿੱਤੀ ਜਾਂਦੀ ਹੈ, ਜੀ।
ਅੱਖਾਂ ਤੇ ਵੀ ਪੱਟੀ ਬੰਨੀ ਹੁੰਦੀ ਹੈ ਤੇ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜੇ, ਉਹ ਤਾਂ ਦੇਖਦਾ ਕਿ ਸੱਚ ਕਿਹੜੇ ਪੱਲੜੇ ਦੇ ਵਿੱਚ ਹੈ, ਉਹ ਉਸੇ ਦੇ ਬਾਰੇ ਚ ਉਹ ਫੈਸਲਾ ਕਰਦਾ ਹੈ।
ਬਿਲਕੁਲ। ਸੋ ਬਹੁਤ ਬਹੁਤ ਮਿਹਰਬਾਨੀ ਐਡਵੋਕੇਟ ਸਾਹਿਬ, ਤੁਸੀਂ ਅੱਜ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ ਹੈ। ਕਾਫੀ ਜਿਹੜੀ ਹੈ ਪੋਸਟ ਵਾਇਰਲ ਹੋ ਰਹੀ ਹੈ ਔਰ ਅਸੀਂ POSU-NAMA ਚੈਨਲ ਦੇ ਵਿੱਚ ਆਇਆ ਕਿ ਇਸ ਦੇ ਉੱਪਰ ਡਿਟੇਲ ਦੇ ਵਿੱਚ ਐਡਵੋਕੇਟ ਸਾਹਿਬ ਨੂੰ ਲਿਆ ਜਾਵੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਕਿ ਇਸ ਪੋਸਟ ਦਾ ਕਿੰਨਾ ਕੁ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਹੋਵੇਗਾ। POSU-NAMA ਚੈਨਲ ਦੇ ਨਾਲ ਤੁਸੀਂ ਐਡਵੋਕੇਟ ਸਾਹਿਬ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਸਰ।
ਸਹੋਤਾ ਸਾਹਿਬ, ਧੰਨਵਾਦ, ਸੋ ਨਾਈਸ ਆਫ you.
ਸੋ ਦੱਸਦੇ ਹਾਂ ਕਿ ਐਡਵੋਕੇਟ ਸੁਖਚਰਨ ਸਿੰਘ ਜੀ ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਸਨ ਔਰ ਅੱਜ ਜਿਹੜੀ ਇੱਕ ਸਟੇਟਮੈਂਟ ਮਾਨਯੋਗ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਜਿਹੜੇ ਨੇ ਸਾਡੇ ਦੇਸ਼ ਦੇ ਰਾਸ਼ਟਰਪਤੀ, ਉਹਨਾਂ ਦੀ ਇੱਕ ਸਟੇਟਮੈਂਟ ਹੈ ਕਿ ਜਿਸ ਤਰ੍ਹਾਂ ਬਾਕੀ ਸਾਰੀ ਸਿਲੈਕਸ਼ਨ ਹੁੰਦੀ ਹੈ, ਇਹਨਾਂ ਦੀ ਵੀ ਸਿਲੈਕਸ਼ਨ ਹੋਣ ਵਾਸਤੇ ਐਸ ਸੀ ਐਸ ਟੀ ਜਿਹੜੇ ਮਤਲਬ ਰਿਜ਼ਰਵ ਕੈਟਾਗਰੀ ਦੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਵੀ ਮੌਕੇ ਮਿਲਣੇ ਚਾਹੀਦੇ ਨੇ। ਔਰ ਦੋਸਤੋ, ਉਹਦੀ ਕਾਪੀ ਜਿਹੜੀ ਹੈ ਅਸੀਂ ਵਿੱਚ ਵਿੱਚ ਤੁਹਾਨੂੰ ਦਿਖਾਉਂਦੇ ਰਹਾਂਗੇ ਜੋ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪੋਸਟ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।